ਓ ਹੱਕ ਦੀ ਰੋਟੀ ਖਾਣੀ ਸਿੱਖੀਏ, ਹੱਕ ਕਿਸੇ ਦਾ ਖਾਈਏ ਨਾ। ਜੇ ਕਿਸੇ ਦਾ ਭਲਾ ਨਹੀਂ ਕਰਨਾ, ਬੁਰਾ ਵੀ ਕਰਕੇ ਆਈਏ ਨਾ। ਓ ਹੱਕ ਦੀ ਰੋਟੀ ਖਾਣੀ ਸਿੱਖੀਏ, ਹੱਕ ਕਿਸੇ ਦਾ ਖਾਈਏ ਨਾ। ਜੇ ਕਿਸੇ ਦਾ ਭਲਾ ਨਹੀਂ ਕਰਨਾ, ਬੁਰਾ ਵੀ ਕਰਕੇ ਆਈਏ ਨਾ। ਓ ਦੂਜਿਆਂ ਦਾ ਘਰ ਉਜਾੜ ਕਦੇ ਵੀ, ਓ ਦੂਜਿਆਂ ਦਾ ਘਰ ਉਜਾੜ ਕਦੇ ਵੀ, ਆਪਣਾ ਘਰ ਵਸਾਈਏ ਨਾ। ਓ ਰੱਬ ਜਦੋਂ ਫਿਰ ਮੱਤ ਮਾਰਦਾ, ਓ ਰੱਬ ਜਦੋਂ ਫਿਰ ਮੱਤ ਮਾਰਦਾ, ਲੱਭਦਾ ਨਹੀਂ ਕੋਈ ਹੱਲ ਸੱਜਣਾ। ਓ ਬੁਰਿਆਂ ਕੰਮਾਂ ਦੇ ਬੁਰੇ ਨਤੀਜੇ, ਓ ਬੁਰਿਆਂ ਕੰਮਾਂ ਦੇ ਬੁਰੇ ਨਤੀਜੇ, ਅੱਜ ਨਹੀਂ ਤੇ ਕੱਲ੍ਹ ਸੱਜਣਾ। ਓ ਬੁਰਿਆਂ ਕੰਮਾਂ ਦੇ ਬੁਰੇ ਨਤੀਜੇ, ਅੱਜ ਨਹੀਂ ਤੇ ਕੱਲ੍ਹ ਸੱਜਣਾ। ਓ ਬੁਰਿਆਂ ਕੰਮਾਂ ਦੇ ਬੁਰੇ ਨਤੀਜੇ। ਓ ਮੋਹ ਮਾਇਆ ਦੇ ਜਾਲ 'ਚ ਫਸ ਕੇ ਬਹੁਤਾ ਪਾਪ ਕਮਾਈਏ ਨਾ। ਓ ਕੱਲੇ ਕੱਲੇ ਪੁੱਤ ਮਾਪਿਆਂ ਦੇ ਨਸ਼ਿਆਂ ਤੇ ਕਦੇ ਲਾਈਏ ਨਾ। ਓ ਮੋਹ ਮਾਇਆ ਦੇ ਜਾਲ 'ਚ ਫਸ ਕੇ ਬਹੁਤਾ ਪਾਪ ਕਮਾਈਏ ਨਾ। ਓ ਕੱਲੇ ਕੱਲੇ ਪੁੱਤ ਮਾਪਿਆਂ ਦੇ ਨਸ਼ਿਆਂ ਤੇ ਕਦੇ ਲਾਈਏ ਨਾ। ਓ ਸੁੱਖਾਂ ਸੁੱਖ ਜਿਨ੍ਹਾਂ ਮੰਗੇ ਰੱਬ ਤੋਂ, ਓ ਸੁੱਖਾਂ ਸੁੱਖ ਜਿਨ੍ਹਾਂ ਮੰਗੇ ਰੱਬ ਤੋਂ, ਉਹਨਾਂ ਮਾਵਾਂ ਨੂੰ ਤੜਫਾਈਏ ਨਾ। ਓ ਜਿਨ੍ਹਾਂ ਖਾਤਰ ਕਹਿਰ ਕਮਾਉਣਾ, ਓ ਜਿਨ੍ਹਾਂ ਖਾਤਰ ਕਹਿਰ ਕਮਾਉਣਾ, ਉਹਨਾਂ ਹੋਣਾ ਨਹੀਂ ਤੇਰੇ ਵੱਲ ਸੱਜਣਾ। ਓ ਬੁਰਿਆਂ ਕੰਮਾਂ ਦੇ ਬੁਰੇ ਨਤੀਜੇ, ਓਏ ਅੱਜ ਨਹੀਂ ਤੇ ਕੱਲ੍ਹ ਸੱਜਣਾ। ਓ ਬੁਰਿਆਂ ਕੰਮਾਂ ਦੇ ਬੁਰੇ ਨਤੀਜੇ, ਅੱਜ ਨਹੀਂ ਤੇ ਕੱਲ੍ਹ ਸੱਜਣਾ। ਬੁਰਿਆਂ ਕੰਮਾਂ ਦੇ ਬੁਰੇ ਨਤੀਜੇ। ਆਪਣਿਆਂ ਤੋਂ ਮਾੜਾ ਕੁੱਟ ਕੇ ਬਹੁਤੀ ਅਣਖ ਵਿਖਾਈਏ ਨਾ। ਭਲੇ ਬੰਦੇ ਨਾਲ ਕਰਕੇ ਧੱਕਾ ਬਹੁਤੀ ਖੁਸ਼ੀ ਮਨਾਈਏ ਨਾ। ਓਏ ਆਪਣੇ ਨਾਲੋਂ ਮਾੜਾ ਕੁੱਟ ਕੇ ਬਹੁਤੀ ਅਣਖ ਵਿਖਾਈਏ ਨਾ। ਭਲੇ ਬੰਦੇ ਨਾਲ ਕਰਕੇ ਧੱਕਾ ਬਹੁਤੀ ਖੁਸ਼ੀ ਮਨਾਈਏ ਨਾ। ਓ ਗਰੀਬ ਬੰਦੇ ਦੀ ਹਾਅ ਮਾਰਦੀ, ਓ ਗਰੀਬ ਬੰਦੇ ਦੀ ਹਾਅ ਮਾਰਦੀ, ਛੇਤੀ ਮਿਲਦਾ ਫਲ ਸੱਜਣਾ। ਓ ਬੁਰੇ ਕੰਮਾਂ ਦੇ ਬੁਰੇ ਨਤੀਜੇ, ਅੱਜ ਨਹੀਂ ਤੇ ਕੱਲ੍ਹ ਸੱਜਣਾ। ਬੁਰਿਆਂ ਕੰਮਾਂ ਦੇ ਬੁਰੇ ਨਤੀਜੇ, ਅੱਜ ਨਹੀਂ ਤੇ ਕੱਲ੍ਹ ਸੱਜਣਾ। ਬੁਰਿਆਂ ਕੰਮਾਂ ਦੇ ਬੁਰੇ ਨਤੀਜੇ। ਓ ਵਾਰ ਵਾਰ ਨਹੀਂ ਮਿਲਣੀ ਜ਼ਿੰਦਗੀ, ਚੰਗੇ ਲੇਖੇ ਲਾ ਲਈਏ। ਓ ਵਾਰ ਵਾਰ ਨਹੀਂ ਮਿਲਣੀ ਜ਼ਿੰਦਗੀ, ਚੰਗੇ ਲੇਖੇ ਲਾ ਲਈਏ। ਓ ਸ਼ੈਦੇ ਸ਼ਾਹ ਦੇ Kawaljeet ਇਹਨੂੰ ਖੁਸ਼ੀਆਂ ਨਾਲ ਬਿਤਾ ਲਈਏ। ਓ ਵਾਰ ਵਾਰ ਨਹੀਂ ਮਿਲਣੀ ਜ਼ਿੰਦਗੀ, ਚੰਗੇ ਲੇਖੇ ਲਾ ਲਈਏ। ਓ ਸ਼ੈਦੇ ਸ਼ਾਹ ਦੇ Kawaljeet ਇਹਨੂੰ ਖੁਸ਼ੀਆਂ ਨਾਲ ਬਿਤਾ ਲਈਏ। ਓ ਜਿੰਨਾ ਦਿੱਤਾ ਹੱਸ ਕੇ ਖਾਈਏ, ਓ ਜਿੰਨਾ ਦਿੱਤਾ ਹੱਸ ਕੇ ਖਾਈਏ, ਇੰਨੇ ਵਿੱਚ ਸ਼ੁਕਰ ਮਨਾ ਲਈਏ। ਓ ਚਾਰ ਦਿਨਾਂ ਦਾ ਮੇਲਾ ਸਿੱਧਵਾ, ਓ ਚਾਰ ਦਿਨਾਂ ਦਾ ਮੇਲਾ ਸਿੱਧਵਾ, ਓ ਸੱਚ ਸਿਆਣੀ ਗੱਲ ਸੱਜਣਾ।
ਬੁਰਿਆਂ ਕੰਮਾਂ ਦੇ ਬੁਰੇ ਨਤੀਜੇ, ਉਹ ਅੱਜ ਨਹੀਂ ਤੇ ਕੱਲ ਸੱਜਣਾ, ਬੁਰਿਆਂ ਕੰਮਾਂ ਦੇ ਬੁਰੇ ਨਤੀਜੇ। ਅੱਜ ਨਹੀਂ ਤੇ ਕੱਲ ਸੱਜਣਾ, ਬੁਰਿਆਂ ਕੰਮਾਂ ਦੇ ਬੁਰੇ ਨਤੀਜੇ। ਉਹ ਅੱਜ ਨਹੀਂ ਤੇ ਕੱਲ ਸੱਜਣਾ, ਬੁਰਿਆਂ ਕੰਮਾਂ ਦੇ ਬੁਰੇ ਨਤੀਜੇ। ਸਤਿ ਸ਼੍ਰੀ ਅਕਾਲ ਜੀ।